ਨਾਲੇ ਮੁਖਸਰ ਹਰ ਵਾਰ ਰੋਲਾ ਆਇਆ ਕਿ ਤੇਰੇ ਦਾ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਦੇ ਮੈਂ ਦੇਖਿਆ ਉਹਨਾਂ ਦੂਜੇ ਸ਼ੁਕਿਆਂ ਚ ਨਾ ਨਹੀਂ ਦੂਜੇ ਸ਼ੁਕਿਆਂ ਚ ਐਜਾ ਮਾਹੌਲ ਨਹੀਂ ਬਣਾਇਆ ਉਹ ਬਾਹਲੇ ਸ਼ੁਕਿਆਂ ਹੁਣ ਤਾਂ ਲੱਗਿਆ ਆਪਾਂ ਨੂੰ ਦੇਖ ਕੇ ਕਿ ਪਿਛਲੇ ਸਾਤਾ ਸਾਤ ਜੋ ਸਰਕਾਰਾਂ ਆਪਣੀ ਜੁਗਬਾਰੀ ਧੁਰਗੀਆਂ ਤੇ ਨੌਜਵਾਨ ਮੇਰੇ ਜਿਹੜੇ ਘੋੜੇ-ਪੋੜੇ ਜਿਹੜੇ ਆ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਉਣ ਲੱਗ ਗਏ ਤੇ ਮੈਨੂੰ ਬੜਾ ਜੱਗਾ ਲੱਗਦਾ ਜਦੋਂ ਹਲੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹਾਰਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਨੀ ਆ ਉਹਦਾਡ ਆਪਾਂ ਨੂੰ ਕਿਸੇ ਦੇ ਕੋਈ ਮਿੰਤਾ-ਮੁੰਤਾ ਕਰਨ ਦੀ ਲੋੜ ਨਹੀਂ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਥਰੋ ਬ੍ਰੈਡ ਲੈ ਕੇ ਆਉਂਦੇ ਨਾ ਬਾਹਲੇ ਮੁੱਠੋਂ ਉਹ ਸਾਰੇ ਧੁੱਲ ਜਾਣਗੇ ਜਿਵੇਂ ਵਰਲਡ ਕੱਪ ਕਬੱਡੀ ਬਣਾਉਂਦੇ ਸੀ ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਆ ਸ਼ੋਅ ਹੁੰਦਾ ਹੈ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਂਕ ਹੈ ਇਹਦਾ ਸ਼ੌਂਕ ਹੈ ਜਿਹੜਾ ਮਨ ਲੱਗਦਾ ਹੈ ਬਹੁਤ ਵਧੀਆ ਸ਼ੌਂਕ ਹੈ ਮੈਨੂੰ ਆ ਸ਼ੌਂਕ ਹੈ ਇਹ ਪੰਜਾਬ ਦੇ ਨੌਜਵਾਨਾਂ ਨੇ ਲੱਗ ਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਕਾਵਾ ਹੈ ਭਾਵੇਂ ਮੱਜਾ ਹੈ ਭਾਵੇਂ ਕੁਝ ਵੀ ਹੋਵੇ ਇੱਥੇ ਵਾਲੇ ਹੁਣੇ ਲਿਆਉਣ ਲੱਗੇ ਸੱਤ ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਦਾ ਸਾਰੇ ਰੋਲ ਚ ਨਾਲ ਜੇ ਸਾਰੇ ਤੇ ਇਹ ਕੰਮ ਕੁਮ ਸਾਰਾ ਰੁਕ ਗਿਆ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੇ ਆ ਆਪਣੀ ਬ੍ਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਜਿਹੜੇ ਹਰ ਸਾਲ ਦਾ ਫਾਈਨੈਂਸ ਕਰ ਵੀ ਹੋਇਆ ਕਰੂਗੀ ਉਹ 10 ਕਰੋੜ ਰੁਪਈਆ ਦਾ ਹੋਗਾ ਉਹੜਾ ਦੇ ਪ੍ਰੇਮੀ ਐ ਮੈਂ ਹਮ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਨੂੰ ਮਿੱਤਰ-ਮੁੰਤਰ ਕਰਨ ਦੀ ਲੋੜ ਨਹੀਂ ਓਕੇ ਸੋ ਓਕੇ ਤੇ ਰਿਸਲਟ ਪਾ ਲੋ ਸਤਿ ਸ਼੍ਰੀ ਅਕਾਲ ਹੌਟ ਨਿਊਜ਼ ਇੰਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਲਾਈਵ ਹੋਏ ਤੇ ਉਹਨਾਂ ਦੇ ਵੱਲੋਂ ਕੁਝ ਬਿਆਨ ਸਾਹਮਣੇ ਰੱਖੇ ਗਏ ਜਿੱਥੇ ਉਹਨਾਂ ਦਾ ਕਹਿਣਾ ਸੀ ਕਿ ਜਦ ਉਹਨਾਂ ਦੀ ਸਰਕਾਰ ਸੱਤਾ ਵਿੱਚ ਸੀ ਤਾਂ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰੋਗਰਾਮ ਹੈ ਜਿਹੜੇ ਉਲੀਕੇ ਜਾਂਦੇ ਸਨ ਜਿੱਥੇ ਕਿ ਜਾਨਵਰਾਂ ਦੇ ਸਬੰਧੀ ਵੀ ਜਿਹੜੇ ਪ੍ਰੋਗਰਾਮ ਹੈ ਉਹ ਉਲੀਕੇ ਜਾਂਦੇ ਸਨ ਪਰ ਜਦੋਂ ਦੀ ਉਹਨਾਂ ਦੀ ਸਰਕਾਰ ਸੱਤਾ ਤੋਂ ਬਾਹਰ ਹੋਈ ਹੈ ਤਾਂ ਨੌਜਵਾਨਾਂ ਨੂੰ ਆਪਣੇ ਪੱਧਰ ਤੇ ਸਾਰੇ ਪ੍ਰੋਗਰਾਮ ਉਲੀਕਣੇ ਪੈ ਰਹੇ ਨੇ ਪਰ ਉੱਥੇ ਹੁਣ ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ ਕਿ ਜੇਕਰ ਆਉਂਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਸਰਕਾਰ ਸੱਤਾ ਚਾਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਅਜਿਹੇ ਕਈ ਪ੍ਰੋਗਰਾਮ ਉਲੀਕੇ ਜਾਣਗੇ ਅਤੇ 10 ਲੱਖ ਤੱਕ ਦਾ ਇਨਾਮ ਵੀ ਰੱਖਿਆ ਜਾਵੇਗਾ। ਇੱਕ ਫੋਟੋ ਵੇਖਦਾ ਰਿਹਾ ਕਲਸਾ ਵਾਈਜੀਟੀ ਪਤੇ ਹਰ ਸਾਲ ਮੈਨੂੰ ਲੱਗਾ ਜਦੋਂ ਵੀ ਮੈਂ ਜਿੰਨੀ ਸੁੱਤ ਹੈ ਇੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਉਹਨਾਂ ਹੁੰਦਾ ਸੀ ਹਰ ਮੰਡੀ 'ਚ ਮੈਂ ਕਿਹੜਾ ਜਰੂਰ ਕਰਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਚਾਂਸੀ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ ਜਾਨਵਰਾ ਪ੍ਰਤੀ ਬੜਾ ਪਿਆਰ ਹੈ ਆਪਣੇ ਪੰਜਾਬੀਆਂ ਨੂੰ ਤੇ ਮੈਂ ਕਿਹਾ ਇਹ ਵੀ ਕੁਆਲਿਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਇੰਨੀ ਚੰਗੀ ਕੁਆਲਿਟੀ ਨਹੀਂ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੇ ਆ ਆਪਣੀ ਬਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਕ੍ਰਾਈਜ਼ ਮਣੀ ਲੱਗਦੀ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਲੱਗ ਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਆ ਭਾਵੇਂ ਮੱਝਾਂ ਆ ਭਾਵੇਂ ਕੁਝ ਵੀ ਹੋਵੇ ਇੱਥੇ ਹੌਲੀ-ਹੌਲੀ ਲਿਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਣੀ ਵੀ ਦਉਂਦੇ ਸੀ ਤੇ ਇਹਨੂੰ ਹੋਰ ਅੱਗੇ ਲੈ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਂ ਲੱਗਾ ਸਾਰੇ ਰੋਲ ਨਾਲ ਗਏ ਸਾਰੇ ਤੇ ਇਹ ਕੰਮ ਕੋਮ ਸਾਰਾ ਰੁਕ ਗਿਆ ਜਿਵੇਂ ਵਰਲਡ ਕਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋਨਾ ਨਹੀਂ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਨੂੰ ਮਿੱਤਾਂ ਪੁੱਤਾਂ ਕਰਨ ਦੀ ਲੋੜ ਨਹੀਂ ਓਕੇ ਸਭ ਦੇਖਦੇ ਨੇ ਸਾਲ ਤੋਂ ਬਾਅਦ ਉਹ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਟ ਕਰਿਓ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਥਰਬ ਰੈਡ ਲੈ ਕੇ ਆਉਂਦੇ ਨੇ ਨਾ ਬਾਹਰੇ ਮੁੱਠੋਂ ਉਹ ਸਾਰੇ ਧੁੱਜ ਜਾਣਗੇ ਮੈਂ ਪੰਜਾਬ ਵਿੱਚ ਬੰਬੇ ਟਰਫ ਕਲੱਬ ਤੋਂ ਵਧੀਆ ਰੇਸ ਕੋਰਸ ਮਾਉਣਾ ਇਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ ਜਿਹੜੀ ਫਾਈਨਲ ਕਰਪੀ ਹੋਊਗੀ ਮੇਰੀ ਨੋਟ ਕਰ ਲਿਓ ਸਾਲ ਦਾ ਫਾਈਨਲ ਦਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਿਆ ਦਾ ਹੋਊਗਾ ਉਹਦਾ ਇਹ ਹਰ ਸਾਈਡ ਦੇ ਖੰਡੇ ਵਿਛਤ ਹੋ ਗਿਆਂ ਹਰ ਸਾਈਡ ਦੇ ਖੰਡੇ ਵਿਛਤ ਹੋ ਗਿਆਂ ਤੇ ਹਰ ਸਾਈਡ ਦੇ ਖੰਡੇ ਪ੍ਰਾਈਸ ਮਰੀ ਹੋਇਆ ਕਰੂਗੀ ਤੇ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋਈ ਮਤ ਕਹਦਾ ਨੂੰ ਚੰਗੇ ਜੰਗੇ ਰੱਖਣ ਲੱਗ ਜਿਓ ਤੇ ਐ ਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੌਲਾ ਆ ਕਿ ਤੇਰਾ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ 메인 ਰੋਡ ਦੇ ਭਾਵੇਂ 100 ਕਿੱਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹੌਟਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਹੈਂਡਓਵਰ ਕਰਦਣੀ ਹੈ ਕੋਈ ਦਾਪਾ ਨੂੰ ਕਿਸੇ ਦੇ ਕੋਈ ਮਿੰਤਾ ਮੂਤਾ ਕਰਨ ਦੀ ਲੋੜ ਨਹੀਂ ਆਇ ਕਹਿਦਾ ਸ਼ੌਂਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਉਹਨਾਂ ਗੁੱਜੇ ਸੁੱਕਿਆ ਚੰਨ ਵਾਲੀ ਦੁੱਗੇ ਸੁੱਕਿਆਂ ਚ ਇਹਜਾ ਮਾਹੌਲ ਨਹੀਂ ਬਣਾਇਆ ਉਹ ਬਾਲ ਸਪੋਰਟ ਹੁਣ ਪਰ ਲੱਗਿਆ ਕਾਪਾ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਜਿਹੜੇ ਸ਼ੋਅ ਕਰਾਉਣੇ ਹੁੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ 7-8 ਸਾਲ ਤੋਂ ਸਰਕਾਰਾਂ ਆਪਣੀ ਜੁਗਾਰੀ ਧੁਰਗੀਆਂ ਤੇ ਨੌਜਵਾਨ ਜਿਹੜੇ ਘੋੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਾਉਣ ਲੱਗ ਗਏ ਤੇ ਮੈਨੂੰ ਬੜਾ ਚੰਗਾ ਲੱਗਦਾ ਹੈ ਹਰ ਦੋ ਤੇ ਮਹੀਨੇ ਬਾਅਦ ਕਿਤੇ ਨਾ ਕਿਤੇ ਆ ਸ਼ੋਅ ਹੁੰਦਾ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਕ ਹੈ ਜਿਹੜਾ ਸ਼ੌਕ ਹੈ ਜਿਹੜਾ ਮਨ ਲੱਗਦਾ ਹੈ ਬਹੁਤ ਵਧੀਆ ਸ਼ੌਕ ਹੈ ਮੈਨੂੰ ਆ ਖੋਲਣਾ ਮੇਰੇ ਕੋਲੇ ਇੱਕ ਤਕਰੀਬਨ 70 ਘੋੜੇ ਮਾਰਵਾੜੀ ਤੇ ਦੂਜੇ ਮੇਰੇ ਕੋਲੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਲ ਆਉਣਾ ਸਭ ਤੋਂ ਪਹਿਲੇ ਘਰ ਦੇ ਅੰਦਰ ਬਣ ਕੇ ਆਵਾਂ ਲੇਗਾ ਆਪਣੇ ਸਟੇਬਲ ਜਾਨੂੰਗਾ ਦੇ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਮੈਂ ਆਪਣੇ ਘਰੇ ਜਾਣਾ ਹੈ ਦੇਖੋ ਜਾਨਵਰਾਂ ਦਾ ਨੰਬਰ ਸ਼ੌਂਕ ਰੱਖਣਾ ਪਿਆਰ ਰੱਖਣਾ ਇੱਕ ਬਹੁਤ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਕੋਟ ਵੀ ਕਰ ਰਿਹਾ ਹਾਂ ਵਕ ਵਕ ਜਾਨਵਰ ਮੇਰੇ ਕੋਲ ਐ ਜੈ ਅਮਰੀਕਨ ਪਨੀਚਰ ਹਾਰਸਸ ਦੀ ਟਾਪ ਐਂਡ ਬਰੀਡ ਮੇਰੇ ਕੋਲ ਫੈਮ ਕੋਟ ਕੀਤੀ ਹੈ ਪਹਿਲਾ ਪਹਿਲਾ ਜੀ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਰੋਂ ਕੋਟ ਕੀਤੀ ਤੇ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਕੋਟ ਵੀ ਮੈਂ ਲਾਇਸੈਂਸ ਦਿੱਤਾ ਹੈ ਕਿ ਉੱਥੇ ਸਭ ਤੋਂ ਛੋਟੇ ਦੁਨੀਆ ਦੇ ਨੇ ਘੋੜੇ ਹੈ ਵਡੇ ਖੁੰਦੇ ਮੈਂ 32 ਇੰਚ ਦੇ ਉਹ ਵੀ ਮੈ ਫਰੀਡ ਇੱਥੇ ਲੈ ਕੇ ਆ ਰਿਹਾ ਮੈਂ ਚਾਹੁੰਦਾ ਕਿ ਅਨਕਰਜ ਹੋ ਪਰ ਮਾਰਵਾੜੀਆਂ ਤਰਫ ਤੋਂ ਮੇਰਾ ਦਿਲੋਂ ਪਿਆਰ ਹੈ ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬਰੀਡ ਆਪਣੇ ਪੰਜਾਬ 'ਚ ਡਵੈਲਪ ਹੋਈ ਹੈ ਕੁਆਲਿਟੀ ਡਵੈਲਪ ਹੋਈ ਹੈ ਤੇ ਮੈਂ ਇਹ ਖੋੜ ਵੀ ਦੱਸ ਦੇਣਾ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਿੱਥੇ-ਜਿੱਥੇ ਵਧੀਆ ਘੋੜਾ ਸਟੇਡੀਅਮ ਲੱਭਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾ 'ਚ ਵਸ ਚੋਈ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਦੇ ਫੋਟੇ